Damdami Taksal ਦੇ ਮੁਖੀ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਭਿੰਡਰਾਂ ਵਾਲਿਆਂ ਨੇ ਕਿਹਾ ਕਿ ਹਿੰਦੁਸਤਾਨ ਵਿੱਚ ਘੱਟ ਗਿਣਤੀ ਲੋਕਾਂ ਵਾਸਤੇ ਕੋਈ ਕਾਨੂੰਨ ਨਹੀਂ ਹੈ। ਸਰਸੇ ਵਾਲੇ ਸਾਧ, ਬਲਾਤਕਾਰੀ ਅਤੇ ਲੋਕਾਂ ਦਾ ਕਾਤਲ, ਜਿਸ ਨੂੰ ਜਦ ਮਰਜ਼ੀ ਪੈਰੋਲ ਤੇ ਬਾਹਰ ਭੇਜ ਦਿੱਤਾ ਜਾਂਦਾ ਹੈ, ਪਰ ਸਿੱਖ ਕੌਮ ਨਾਲ ਧੱਕਾ ਕੀਤਾ ਜਾ ਰਿਹਾ ਹੈ ਕਿ 32-32 ਸਾਲਾਂ ਤੋਂ ਜੇਲ੍ਹਾਂ ਵਿੱਚ ਰੁਲ ਰਹੀ ਸਿੱਖ ਜਵਾਨੀ, ਜੋ ਕਿ ਕੌਮੀ ਸੰਘਰਸ਼ ਵਿੱਚ ਅੱਜ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਵਿੱਚ ਤਸੀਹੇ ਝੱਲ ਰਹੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਿੱਖ ਨੌਜਵਾਨਾਂ ਨੂੰ ਇੱਕ ਦਿਨ ਦੀ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ। ਜੇਕਰ ਕੋਈ ਘਟਨਾ ਵਾਪਰ ਜਾਵੇ ਤਾਂ ਆਪਣੇ ਘਰ ਵਿੱਚ ਕਿਸੇ ਸੋਗ ਸਮਾਗਮ ਵਿੱਚ ਸ਼ਾਮਲ ਹੋਣ ਵਾਸਤੇ ਵੀ ਕੋਈ ਸਮਾਂ ਨਹੀਂ ਦਿੱਤਾ ਜਾਂਦਾ। ਇਹੀ ਵਜ੍ਹਾ ਹੈ ਕਿ ਸਿੱਖ ਅੱਜ ਵੀ ਆਪਣੇ ਆਪ ਨੂੰ ਗੁਲਾਮ ਸਮਝ ਰਿਹਾ ਹੈ। 1947 ਵੇਲੇ ਸਾਡੇ ਪੁਰਖਿਆਂ ਨੇ ਜੋ ਗਲਤੀ ਕੀਤੀ ਸੀ ਕਿ ਆਪਣੀ ਕਿਸਮਤ ਨੂੰ ਹਿੰਦੁਸਤਾਨ ਨਾਲ ਜੋੜਿਆ ਸੀ। ਹਿੰਦੁਸਤਾਨ ਦੇ ਆਗੂ ਨਹਿਰੂ ਅਤੇ ਗਾਂਧੀ ਨੇ ਸਿੱਖਾਂ ਨੂੰ ਨਾਲ ਜੋੜਨ ਦੇ ਲਈ ਇੱਕ ਵਾਅਦਾ ਕੀਤਾ ਸੀ ਕਿ ਤੁਹਾਨੂੰ ਆਜ਼ਾਦੀ ਦਾ ਨਿੱਘ ਮਾਣਨ ਲਈ ਅਲੱਗ ਖਿੱਤਾ ਦਿੱਤਾ ਜਾਵੇਗਾ। ਜਦ ਸਾਰਾ ਕੁਝ ਵਾਪਰ ਗਿਆ, ਪਹਿਲੀ ਕਾਨਫਰੰਸ ਦਿੱਲੀ ਗੁਰਦੁਆਰਾ ਸੀਸਗੰਜ ਵਿਖੇ ਹੋਈ ਤਾਂ ਆਗੂਆਂ ਨੇ ਪੁੱਛਿਆ ਕਿ ਸਾਡਾ ਉਹ ਖਿੱਤਾ ਹੁਣ ਸਾਨੂੰ ਦੇ ਦਿੱਤਾ ਜਾਵੇ, ਤਾਂ ਜਵਾਬ ਮਿਲਿਆ ਕਿ ਕਿਹੜੇ ਖਿੱਤੇ ਦੀ ਗੱਲ ਕਰਦੇ ਹੋ, ਅਤੇ ਸਾਰੇ ਡੀਸੀਆਂ ਨੂੰ ਹਦਾਇਤ ਕੀਤੀ ਗਈ ਕਿ ਸਿੱਖ ਕੌਮ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਉੱਤੇ ਸਖਤੀ ਨਾਲ ਪੇਸ਼ ਆਇਆ ਜਾਵੇ। ਕੀਤੀਆਂ ਕੁਰਬਾਨੀਆਂ ਦਾ ਸਿੱਖਾਂ ਨੂੰ ਇਨਾਮ ਉਸ ਵੇਲੇ ਦੇ ਦਿੱਤਾ ਗਿਆ ਸੀ, ਪਰ ਹੁਣ ਤੱਕ ਬਦਕਿਸਮਤੀ ਸਾਡੀ ਰਹੀ ਕਿ ਸਾਡੇ ਸਿਆਸਤਦਾਨ ਆਗੂ ਇਸ ਗੱਲ ਨੂੰ ਸਮਝ ਨਹੀਂ ਸਕੇ। ਸਿੱਖ ਨੌਜਵਾਨੀ ਕੌਮ ਨਾਲ ਧੱਕਾ ਨਾ ਬਰਦਾਸ਼ਤ ਕਰਦੀ ਹੋਈ ਜਦ ਸੰਘਰਸ਼ ਲੜਦੀ ਹੈ ਤਾਂ ਸਾਡੇ ਆਗੂ ਹੀ ਉਹਨਾਂ ਦੀਆਂ ਲੱਤਾਂ ਖਿੱਚਦੇ ਨੇ ਅਤੇ ਉਹਨਾਂ ਨੂੰ ਕੁਝ ਵੀ ਕਰਨ ਨਹੀਂ ਦੇ ਰਹੇ। ਅੱਜ ਕਿੱਡਾ ਵੱਡਾ ਸ਼ਰੇਆਮ ਧੱਕਾ ਹੋ ਰਿਹਾ, ਜਦ ਸੌਦੇ ਵਾਲੇ ਸਾਧ ਨੂੰ ਉਹ ਬਾਹਰ ਆ ਜਾਂਦਾ ਹੈ, ਸਿੱਖ ਨੌਜਵਾਨ ਜੇਲ੍ਹਾਂ 'ਚ ਰੁਲ ਰਹੇ ਤੇ ਇੱਕ ਦਿਨ ਦੀ ਵੀ ਪੈਰੋਲ ਛੁੱਟੀ ਨਹੀਂ ਦਿੱਤੀ ਜਾਂਦੀ। ਇਸ ਤੋਂ ਵੱਧ ਧੱਕੇਸ਼ਾਹੀ ਹੋਰ ਕੀ ਹੋ ਸਕਦੀ ਹੈ? ਰਾਜਨੀਤਿਕ ਲੋਕਾਂ ਨੇ ਆਪਣੇ ਮਫਾਦਾਂ ਵਾਸਤੇ ਤੇ ਵੋਟਾਂ ਦੀ ਖਾਤਰ ਇਹੋ ਜਿਹੇ ਕੰਮ ਕੀਤੇ ਨੇ ਜੋ ਸਿੱਖਾਂ ਦੇ ਜ਼ਖਮਾਂ ਤੇ ਨਮਕ ਛਿੜਕਣ ਦੇ ਬਰਾਬਰ ਨੇ। ਪਤਾ ਨਹੀਂ ਦਿੱਲੀ ਦਾ ਹਾਕਮ ਕੀ ਸੋਚਦਾ ਹੈ। ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲੇ ਸਾਧੂਆਂ ਤੇ ਇੱਕ ਵੀ ਮੁਕੱਦਮਾ ਨਹੀਂ, ਕੋਈ ਰੋਕ ਟੋਕ ਨਹੀਂ, ਪਰ ਜੇ ਸਿੱਖ ਆਪਣੇ ਘਰ ਦੀ ਗੱਲ ਕਰਨ ਤਾਂ ਉਹਨਾਂ ਦੇ ਉੱਤੇ ਕੇਸ ਪਾ ਦਿੱਤਾ ਜਾਂਦਾ, ਅਤਿਆਚਾਰ ਕਰਦੇ ਨੇ ਤੇ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ। ਨਾ ਕੋਈ ਸੁਣਵਾਈ, ਨਾ ਕੋਈ ਵਕੀਲ ਤੇ ਨਾ ਕੋਈ ਦਲੀਲ। ਇੱਥੋਂ ਮਹਿਸੂਸ ਹੁੰਦਾ ਹੈ ਕਿ ਪਿਛਲੇ ਲੰਬੇ ਅਰਸੇ ਤੋਂ ਦਿੱਲੀ ਦਾ ਹਾਕਮ ਕੀ ਚਾਹੁੰਦਾ ਹੈ। ਸਾਡੀ ਬਦਕਿਸਮਤੀ ਰਹੀ ਹੈ ਕਿ ਜਿਹੜੇ ਆਗੂ ਅੱਗੇ ਲੱਗ ਕੇ ਤੁਰਦੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹ ਸਾਨੂੰ ਅਕਸਰ ਕਿਹਾ ਕਰਦੇ ਸੀ ਮੰਜੀ ਸਾਹਿਬ ਦੀ ਸਟੇਜ ਤੋਂ ਕਿ ਸਿੱਖੋ, ਅਸੀਂ ਗੁਲਾਮ ਆ। ਅਸੀਂ ਰਾਜਨੀਤਿਕ ਲੋਕਾਂ ਨੇ ਉਹਨਾਂ ਮਹਾਂਪੁਰਖਾਂ ਦੀ ਗੱਲ ਨੂੰ ਸਮਝਣ ਦੀ ਬਜਾਏ ਦਿੱਲੀ ਦੇ ਹਾਕਮ ਨਾਲ ਜੋਟੀਆਂ ਪਾ ਕੇ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਵਾ ਕੇ ਉਹਨਾਂ ਨੂੰ ਵੀ ਸ਼ਹੀਦ ਕਰਵਾ ਕੇ ਸਾਹ ਲਿਆ। ਕੋਈ ਧਰਮ ਦੀ ਗੱਲ ਕਰੇਗਾ, ਸੈਂਟਰ ਨਾਲ ਸਾਡਾ ਭਾਈਚਾਰਾ ਹੀ ਪਹਿਲਾਂ ਲੱਤਾਂ ਖਿੱਚਣ ਲਈ ਤਤਪਰ ਰਹਿੰਦਾ ਹੈ। ਇਹ ਸਾਡੀ ਕੌਮ ਦੀ ਬਦਕਿਸਮਤੀ ਹੈ। ਅੱਜ ਕੌਮ ਚੰਗੇ ਲੀਡਰ ਤੋਂ ਹੀਣੀ ਹੋਈ ਬੈਠੀ ਹੈ। ਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਗੁਰੂ ਇਸ ਕੌਮ ਦੀ ਵਿਗੜੀ ਹੋਈ ਸਵਾਰੇ, ਕੌਮ ਦੀ ਚੜ੍ਹਦੀ ਕਲਾ ਹੋ ਸਕੇ।